ਆ ਕੁੜੀ ਜਿੱਦਾਂ ਅੱਜ ਸਿੱਖ ਜਥੇਬੰਦੀਆਂ ਨੇ ਜਿਹੜੀਆਂ ਨਿਹੰਗ ਸਿੰਘ ਜਥੇਬੰਦੀਆਂ ਪਹੁੰਚ ਗਈਆਂ ਨੇ ਲੜਕੀ ਨੂੰ ਇਨਸਾਫ ਦਿਵਾਉਣ ਦੇ ਵਾਸਤੇ। ਕਾਫੀ ਲੰਮੇ ਸਮੇਂ ਤੋਂ ਜਿਹੜਾ ਹੈਗਾ ਇਹ ਕੁੜੀ ਜਿਹੜੀ ਹੈਗੀ ਆ ਆਪਣੇ ਸਹੁਰਾ ਪਰਿਵਾਰ ਤੋਂ ਬਾਹਰ ਜਾ ਰਹੀ ਸੀਗੀ, ਕਿਉਂਕਿ ਕਹਿੰਦੇ ਇਹਦੇ ਇਲਜ਼ਾਮ ਨੇ ਕੁੜੀ ਦੇ ਕਿ ਸਹੁਰਾ ਪਰਿਵਾਰ ਨੇ ਜਿਹੜਾ ਇਹਨੂੰ ਘਰੋਂ ਕੱਢ ਦਿੱਤਾ ਹੈ। ਚਾਰ ਸਾਲ ਦੀ ਬੱਚੀ ਹੈ ਇਸ ਕੁੜੀ ਕੋਲੇ। ਅੱਜ ਇਹ ਪਹੁੰਚੇ ਨੇ ਇੱਥੇ ਢੰਡੋਲੀ ਖੁਰਦ ਦੇ ਵਿੱਚ, ਆਪਣੇ ਸਹੁਰਾ ਪਰਿਵਾਰ ਦੇ ਪਿੰਡ ਪਹੁੰਚੇ ਨੇ। ਇਹ ਲੜਕੀ ਹੈ ਜਿਹੜੀ ਆ ਦੇਖ ਸਕਦੇ ਹੋ ਤੁਸੀਂ ਕਿ ਹਥੌੜਾ ਤੇ ਛੈਣੀ ਲੈ ਕੇ ਪਹੁੰਚ ਗਈ ਹੈ ਕੁੜੀ, ਆਪਣੇ ਘਰ ਦੇ ਵਿੱਚ ਬੈਠਣ ਦੇ ਵਾਸਤੇ ਆਈ ਹੈ।
ਤੋੜੂਗੀ, ਮੇਰਾ ਘਰ ਆ, ਮੇਰਾ ਘਰ ਆ।
ਇਹ ਕੌਣ ਹੈ?
ਸਾਡਾ ਵੀ ਸਾਡੇ ਬਾਪ ਦਾ ਘਰ ਹੈ। ਤੁਹਾਡੇ ਨਾਲ ਚੜ ਗਿਆ ਤੁਹਾਡੇ ਨਾਲ ਕੀ ਗੱਲ, ਵਿਆਹੀ ਨਹੀਂ ਆਈ? ਪਰੀ ਪਰੀ ਹੋ ਜਾ। ਵਿਆਹੀ ਨਹੀਂ ਆਈ, ਵਿਆਹੀ ਆਈ ਸੀ।
ਆ ਇਹ ਲੜਕੀ, ਇਹ ਦੇਖ ਸਕਦੇ ਹੋ ਤੁਸੀਂ, ਇਹਨੂੰ ਰੋਕਿਆ ਜਾ ਰਿਹਾ ਇਸ ਕੁੜੀ ਨੂੰ ਧੱਕੇ ਦੇ ਨਾਲ। ਕੌਣ ਨੇ ਇਹ? ਰੋਕਿਆ ਜਾ ਰਿਹਾ ਹੈ। ਨਿਹੰਗ ਸਿੰਘ ਜਥੇਬੰਦੀਆਂ। ਕੁੜੀ ਟੱਪ ਗਈ, ਆਪਣੇ ਆਪਣੇ ਘਰ ਦੇ ਵਿੱਚ, ਆਪਣੇ ਘਰ ਦੇ ਅੰਦਰ ਵੜ ਗਈ। ਇਹ ਲੜਕੀ ਹੈ ਜਿਹੜੀ ਆਪਣੇ ਘਰ ਦੇ ਅੰਦਰ ਵੜ ਗਈ ਹੈ। ਤੁਸੀਂ ਦੇਖ ਸਕਦੇ ਹੋ ਨਿਹੰਗ ਸਿੰਘ ਜਥੇਬੰਦੀਆਂ ਦੀ ਮੌਜੂਦਗੀ ਦੇ ਵਿੱਚ ਇਹ ਲੜਕੀ ਹੈ ਜਿਹੜੀ ਕੰਧ ਟੱਪ ਕੇ ਆਪਣੇ ਘਰ ਦੇ ਵਿੱਚ ਵੜ ਗਈ ਹੈ ਕੁੜੀ।
ਜਿਹੜਾ ਮਰਜ਼ੀ ਉਹ ਕਰੀ ਚੱਲੇ, ਸਾਨੂੰ ਅਸੀਂ ਸਾਰਾ ਪਤਾ ਕਰਕੇ ਆਏ ਤੁਹਾਡੇ ਬਾਰੇ। ਅਸੀਂ ਉਹੀ ਨਹੀਂ ਆਏ, ਅਸੀਂ ਤੁਹਾਡੇ ਬਾਰੇ ਪਤਾ ਕਰਕੇ ਆਏ ਸਾਰਾ। ਅਸੀਂ ਤੁਹਾਡੇ ਬਾਰੇ ਪਤਾ ਕਰਕੇ ਆਏ ਸਾਰਾ ਮਾਤਾ, ਵੀ ਕਿਹੜਾ ਕੀ ਕਰਦਾ, ਕਿਹੜਾ ਕੀ ਨਹੀਂ ਕਰਦਾ, ਸਾਰਾ ਪਤਾ। ਸਾਰਾ ਥੋੜਾ ਟਾਈਮ ਹੀ ਹੁੰਦਾ ਇਹ। ਜਿੰਨਾ ਆਪਾਂ ਉਹ ਕਰਾਂਗੇ ਨਾ, ਇਹ ਥੋੜਾ ਟਾਈਮ ਹੀ ਹੁੰਦਾ ਸਾਰਾ। ਨਗਰ ਕੀ ਸਾਰਾ ਅਸੀਂ ਪੁੱਛ ਕੇ ਅਸੀਂ ਪੁੱਛ ਕੇ ਆਏ ਮਾਤਾ, ਅਸੀਂ ਪੁੱਛ ਕੇ ਆਏ ਆ, ਅਸੀਂ ਪੁੱਛ ਕੇ ਆਏ ਆ।
ਤੇ ਨਾਲ ਖੜੇ ਉਹਦਾ ਹੱਕ ਦਿਵਾਣ ਆਏ।
ਜੇ ਕੱਲ ਨੂੰ ਤੇਰੇ ਨਾਲ ਵੀ ਹੁੰਦੀ ਤਾਂ ਤੇਰੇ ਨਾਲ ਵੀ ਖੜਾਂਗੇ ਅਸੀਂ, ਤਾਂ ਤੇਰੇ ਨਾਲ ਤੇਰੇ ਨਾਲ ਵੀ ਖੜਾਂਗੇ।
ਦਾੜੀ ਕਤਰਾ, ਦਾੜੀ ਕਤਰਾ ਚਾਹੇ ਉਹਨੂੰ ਵੀ ਹਟਾਓ, ਉਹਨੂੰ ਵੀ ਹਟਾਓ, ਕੁੱਟਦੇ ਦਾ ਮਾਰਦਾ ਸਾਨੂੰ, ਧੱਕੇ ਦੇ ਦੇ ਕਰਦੇ ਨੇ ਬਾਪ ਪੁੱਤ, ਉਹਨਾਂ ਨੂੰ ਵੀ ਹਟਾਓ।
ਵਿੱਚ ਤੂੰ ਵਿੱਚ ਜਾਂਦੀ ਕੀ ਕਰਨਾ ਬੇਬੇ ਫਿਰ?
ਜਾਨੀ ਤਾਂ ਸਾਥੀ ਇੰਨਾ ਕੁ ਪਾਲਿਆ ਸੀ।
ਲੈ।
ਇਹ ਕਾਨੂੰਨ ਨੇ ਇੰਨਾ ਕੁ ਪਾਲਿਆ ਸੀ।
ਚੱਕ ਕੇ ਥੋੜੀ ਲੈ ਚੱਕ ਕੇ ਬਿੰਦੇ ਜਿੰਦਾ ਚੱਕ ਕੇ ਥੋੜੀ ਲੈ ਚੱਕ ਕੇ ਜਿੰਦਾ ਤੋੜਨਾ ਗਾ ਉਹਦਾ। ਆਹ ਦੇਖੋ ਜੀ, ਮੇਰਾ ਸਮਾਨ ਕਿਵੇਂ ਲੱਦਿਆ ਪਿਆ ਹੈਗਾ ਸਾਰਾ ਇਹਨਾਂ ਦਾ। ਆਹ ਦੇਖੋ ਜੀ, ਲਾਈਟ ਲਾਉਣੀ ਹੈ ਮੈਂ, ਲਾਈਟ ਲਾਓ ਇੱਧਰ। ਮੇਰੇ ਅਲਮਾਰੀਆਂ ਦੇਖੋ ਕਿਵੇਂ ਪੱਟੀਆਂ ਪਈਆਂ ਹੋਈਆਂ।
ਮਾਰ ਵੇਚਤਾ, ਮਸ਼ੀਨ ਵੇਚਤੀ, ਮੋਟਰਸਾਈਕਲ ਵੇਚਤਾ।
ਆਹ ਇਕੱਠ ਦੇਖ ਲਓ ਤੁਸੀਂ, ਪਿੰਡ ਦਾ ਇਕੱਠ ਹੋ ਗਿਆ ਸੋ ਮੁਹੱਲੇ ਦੇ ਵਿੱਚ। ਆਹ ਦੇਖੋ ਸਾਰਾ ਇਹ ਪਰਿਵਾਰ ਦਾ ਜਿਹੜਾ ਕੋਈ ਕਹਿ ਰਿਹਾ ਕੌਣ ਸੀ ਪਰਿਵਾਰ ਦਾ ਕੋਈ ਬੰਦਾ?
ਇੰਦਰ ਕੌਰ ਜੀ।
ਜੋ ਇਹ ਬਾਬਾ ਜੀ ਨੂੰ ਬੁਲਾਇਆ, ਤੁਸੀਂ ਬੁਲਾਇਆ ਇਹਨਾਂ ਨੂੰ?
ਹਾਂਜੀ, ਮੈਂ ਆਪਣੀ ਜਥੇਬੰਦੀ ਹੈ ਜਿਹੜੀ ਆਪਣੀ ਅਦਲਾ ਬਦਲਾ ਦਲ, ਮੈਂ ਆਪਣੀ ਮਦਦ ਵਾਸਤੇ ਬੁਲਾਇਆ ਹੈਗਾ ਜੀ।
ਕੀ ਧੱਕਾ ਹੋ ਰਿਹਾ ਤੁਹਾਨੂੰ?
ਮੇਰੇ ਨਾਲ ਧੱਕਾ ਹੋ ਰਿਹਾ। ਪਹਿਲਾਂ ਤਾਂ ਇੱਕ ਨਜਾਇਜ਼ ਪਰਚਾ ਪਾਇਆ ਜੀ ਮੇਰਾ ਮੇਰੇ ਤੇ ਇਹਨਾਂ ਨੇ, ਮੇਰੀ ਨਣਦਾਂ ਨੇ, ਵੀ ਇਹਨੇ ਵੀ ਸਾਡਾ ਭਾਈ ਸਰਪੇ ਦੇ ਕੇ ਮਾਰਿਆ ਗਾ। ਮੈਂ ਨਹੀਂ ਮਾਰਿਆ ਜੀ, ਉਹਨੇ ਜ਼ਮੀਨ ਦੇ ਲਾਲਚ ਪਿੱਛੇ ਆਪ ਮਾਰਿਆ ਗਾ। ਮੈਂ ਜੇਲ੍ਹ ਵੀ ਕੱਟ ਕੇ ਆਈ ਹਾਂ ਬੱਚੀ ਨਾਲ ਪੈਂਤੀ ਦਿਨਾਂ ਤੇ, ਹੁਣ ਮੈਂ ਜਦੋਂ ਬਾਹਰ ਆਈ ਹਾਂ ਤੇ ਮੇਰੇ ਘਰ ਤੇ ਕਬਜ਼ਾ ਕਰਕੇ ਬੈਠ ਗਏ।
ਅੱਜ ਤੁਸੀਂ ਕਿੱਥੇ ਜਾ ਰਹੇ ਹੋ ਹੁਣ, ਕੀ ਮੰਗ?
ਮੈਂ ਆਪਣੇ ਘਰ ਜਾ ਰਹੀ ਹਾਂ ਜੀ।
ਤੁਹਾਨੂੰ ਇਨਸਾਫ ਦਿਵਾਉਣਗੇ
ਮੈਨੂੰ ਇਨਸਾਫ ਵਾਸਤੇ ਮੈਂ ਆਪਣੇ ਘਰ ਲੈ ਕੇ ਜਾ ਰਹੀ ਹਾਂ ਜੀ।
ਆ ਦੇਖੋ, ਇਹ ਹੱਕ ਦਿਵਾਉਣਾ ਚਾਹੀਦਾ ਸਰਕਾਰਾਂ ਨੂੰ। ਪੰਜਾਬ ਪੁਲਿਸ ਅੱਗੇ ਰਿਕਵੈਸਟ ਆ, ਕਿਉਂਕਿ ਤੁਸੀਂ ਸਾਨੂੰ ਕਹਿ ਤੇ ਰਹੇ ਜੋ ਗਲਤ ਆ।
ਹੂੰ
ਜਿਹੜੀਆਂ ਧੀਆਂ ਬੇਕਾਰ ਕਰੀਆਂ ਗਈਆਂ, ਘਰ ਬੂਹੇ ਵਿੱਚੋਂ ਕੱਢੀਆਂ ਗਈਆਂ, ਉਹ ਫਰਜ਼ ਕਿੰਨਾ ਦਾ ਵਾ? ਪੰਜਾਬ ਪੁਲਿਸ ਦੀ ਰਿਕਵੈਸਟ ਆ ਕਿ ਧੀਆਂ ਵਸਾਓ ਵੀ। ਅਸੀਂ ਹੁਣ ਆਨੇ ਆ, ਸਾਡੇ ਹੀ ਇਹੋ ਕੰਮ ਕਰਦੇ ਵੀ ਧੀਆਂ ਨੂੰ ਜਦੋਂ ਵਿਆਹ ਕੇ ਲਿਆਂਦਾ, ਫਿਰ ਆਦਮੀ ਮਰ ਗਿਆ, ਧੀ ਦਾ ਹੱਕ ਨਹੀਂ ਬਣਦਾ ਹੈਗਾ?
ਹਾਂ,
ਜਦੋਂ ਉਹਨੇ ਬੱਚੇ ਜੰਮੇ ਆ, ਉਹਨੂੰ ਘਰ ਦੇ ਵਿੱਚੋਂ ਬੇਕਾਰ ਝੂਠੇ ਇਲਜ਼ਾਮ ਲਾ ਕੇ ਕਿਉਂ ਕੱਢਿਆ ਜਾਂਦਾ?
ਕਾਰਨ ਕੀ ਹੈ ਜੀ ਇਹ ਕਾਰਨ ਕੀ ਹੈ?
ਕਾਰਨ ਇਹੋ ਹੀ ਵੀ ਜਿਹੜਾ ਹਿੱਸਾ ਵਾ ਸਾਨੂੰ ਨਾ ਇਹਦਾ ਹਿੱਸਾ ਨਹੀਂ ਦਿੱਤਾ ਜਾਵੇ।
ਹਾਂਜੀ,
ਇੱਕ ਹਿੱਸੇ ਕਰਕੇ ਕੱਢਿਆ ਜਾ ਰਿਹਾ ਵਾ ਵੀ ਜ਼ਮੀਨ।
ਇਹ ਕੁੜੀ ਜਿਹੜੀ ਕੁੜੀ ਰੋਕ ਰਹੀ ਸੀ, ਇਹ ਕੌਣ ਆ ਕੁੜੀ?
ਇਹ ਨਨਾਣ ਆ ਇਹਨਾਂ ਦੀ, ਨਨਾਣਾ ਦਾ ਹੱਕ ਨਹੀਂ ਬਣਦਾ ਹੈਗਾ।
ਹਾਂ, ਨਨਾਣਾ ਨਨਾਣ ਆਪਣੇ ਪੇਕੇ ਘਰ ਆ ਕੇ ਬੈਠੀ ਹੋਈ ਹੈ।
ਇਹ ਜ਼ਮੀਨ ਨਨਾਣ ਪੇਕੇ ਘਰ ਆ ਕੇ ਬੈਠੀ ਹੋਈ ਆ ਆਪਣੇ ਸਹੁਰੇ ਛੱਡ ਕੇ।
ਅੱਛਾ ਜੀ,
ਇਹਨੂੰ ਕੁੜੀ ਨੂੰ ਘਰੋਂ ਬੇਕਾਰ ਕਰਿਆ ਹੋਇਆ। ਜ਼ਮੀਨ ਤੇ ਵੀ, ਜਿਹਦੀ ਜ਼ਮੀਨ ਵੀ ਇਹੋ ਵਾਹੁੰਦੇ ਆ, ਉੱਤੇ ਵੀ ਕਬਜ਼ਾ ਹੱਕ ਕੇ ਇਹਦੇ ਘਰ ਵਾਲੇ ਦਾ ਵਾ।
ਉਹ ਤੇ ਵੀ ਕਬਜ਼ਾ ਕਰਕੇ। ਅੱਜ ਕਿਹੜੀ ਜਥੇਬੰਦੀ ਤੁਹਾਡੀ ਆਈ ਹੈ ਇਹਨਾਂ ਨੂੰ ਇਨਸਾਫ ਦਿਵਾਉਣ?
ਤਰਨਾ ਦਲ ਅਰਬਾ ਖਰਬਾ, ਜਹੇਦਾਰ ਰਾਜਾ ਰਾਜ ਸਿੰਘ, ਜਹੇਦਾਰ ਸ਼ੇਰ ਸਿੰਘ ਜੀ।
ਕਿੱਥੋਂ ਕਿਹੜੇ ਜਗ੍ਹਾ ਤੋਂ ਆਏ ਤੁਸੀਂ?
ਅਸੀਂ ਆਏ ਚੰਡੀਗੜ੍ਹ ਕੌਮੀ ਇਨਸਾਫ ਮੋਰਚੇ ਚੋਂ ਆਏ ਹੋਏ ਆ ਜੀ।
ਅੱਛਾ ਜੀ, ਤੁਸੀਂ ਇਸ ਬੱਚੀ ਨੂੰ ਅੱਜ ਇਨਸਾਫ ਦਿਵਾ ਕੇ ਜਾਣਾ ਜੀ?
ਹਾਂਜੀ, ਇੱਥੇ ਖੜੇ ਆ ਜੀ, ਹੱਕ ਸੱਚ ਤੇ ਖੜੇ ਆ। ਜਿੱਥੇ ਨਜਾਇਜ਼ ਧੱਕਾ ਹੁੰਦਾ ਉੱਥੇ ਦੇ ਰਹੇ ਆ ਪਹਿਰਾ।
ਹੂੰ,
ਜਿੱਥੇ ਧੀਆਂ ਨਾ ਹੁੰਦਾ ਉੱਥੇ ਧੀਆਂ ਚਾਹੀਦੀਆਂ, ਵਸਾ ਕੇ ਆਈਦੀਆਂ, ਹੱਕ ਦੇ ਕੇ ਆਈਦਾ।
ਠੀਕ ਹੈ, ਇਹਨੂੰ ਬਿਠਾ ਕੇ ਜਾਓਗੇ ਜੀ ਕੁੜੀ ਨੂੰ ਘਰੇ?
ਹਾਂਜੀ ਜੀ, ਬਿਠਾ ਕੇ ਜਾਵਾਂਗੇ ਜੀ।
ਇਨਸਾਫ ਦਿਵਾਉਣਾ ਹੈ ਤੁਹਾਨੂੰ ਕਾਹਦੇ ਵਾਸਤੇ? ਇਹ ਤੁਹਾਡੇ ਨਾਲ ਕਾਹਦੇ ਵਾਸਤੇ ਤੋਂ ਪਾਈ ਕਾਹਤੋਂ ਕਰ?
ਬਾਬਾ ਜੀ, ਇਹ ਸਾਰੇ ਪਾਸੇ ਸਾਰੇ ਪਾਸੇ ਗਏ ਨੇ, ਸੁਣ ਲਓ ਗੱਲ ਜੀ, ਥਾਣੇ ਸਾਰੇ ਪਾਸੇ, ਕਚਹਿਰੀਆਂ 'ਚ, ਜੱਜ ਕੋਲ ਵੀ ਗਏ ਨੇ। ਇਹਨਾਂ ਦੇ ਨਾਂ ਮਤਲਬ ਇਹਨਾਂ ਨੇ ਕਰਾਈ ਇੰਤਕਾਲ, ਇੰਤਕਾਲ ਕੁੜੀ ਨੇ ਰੋਕਤਾ ਜੀ, ਟੁੱਟ ਗਿਆ ਜੱਜ ਨੇ। ਇਹਨਾਂ ਦੇ ਇਹਦੇ ਘਰ ਵਾਲੇ ਦੇ ਨਾਂ ਖੜਾ ਸਾਰਾ ਕੁਝ, ਜ਼ਮੀਨ, ਘਰ, ਉਹ ਕੁੜੀ ਆ ਉਹਦੇ ਪਰ ਚਾਰ ਸਾਲ ਦੀ, ਇਹ ਧੱਕੇ ਨਾਲ ਬਾਹਰ ਕੱਢੀ ਹੋਈ ਹੈ, ਦੱਸੋ ਕਿੱਥੇ ਜਾਵੇ?
ਹੂੰ
ਬਸ ਸਾਨੂੰ ਆ ਕਹਿੰਦਾ ਜੋ ਮਰਜ਼ੀ ਇਨਸਾਫ ਜਿਹੜਾ ਬਣਦਾ ਉਹ ਕਰਦਾ, ਸਰਪੰਚ ਕਰ ਦੇਵੇ।
ਹੂੰ ਠੀਕ ਹੈ ਜੀ।
ਅਸੀਂ ਤਾਂ ਹੀ ਉਹਨਾਂ ਜੇ ਪੁਲਿਸ ਕੋਲ ਕਰਦੀ ਨਹੀਂ ਭਾਈ, ਅਸੀਂ ਤਾਂ ਆਉਂਦੇ ਆ।
ਇਹ ਤੁਹਾਡੇ ਨਾਲ ਕਾਹਤੋਂ ਹੱਥੋਂ ਪਾਈ ਕਰਦੇ ਆ?
ਸਾਡੇ ਨਾਲ ਅਸੀਂ ਉਹਨੂੰ ਚਾਹੇ ਬੰਦੇ ਨਾਲ ਬੰਦਾ ਗੱਲ ਕਰੇ, ਵਿੱਚ ਬੁੜੀਆਂ ਨੇ ਜਾ ਕੇ ਹੱਥੋਂ ਪਾਈ ਕਰਦੇ ਸੀ, ਤਾਂ ਅਸੀਂ ਉਹਨੂੰ ਰੋਕਦੇ ਵੀ ਪਰੇ ਰਹਿ।
ਆਇਆ ਸੀ ਹੁਣ
ਉਹ ਜਥੇਦਾਰ ਨੂੰ ਸਾਡੇ ਨੂੰ ਗਲਤ ਬੋਲਿਆ ਨਾ, ਇਹਨਾਂ ਦਾ ਪ੍ਰਾਹੁਣਾ ਪ੍ਰਾਹੁਣਾ ਰਸ ਘਰੇ ਰਹਿੰਦਾ, ਇਹਨਾਂ ਨੂੰ ਸ਼ਰਮ ਨਹੀਂ ਆਉਂਦੀ ਇਹਨੂੰ ਯਾਰ।
ਕੌਣ ਆ ਬੰਦਾ ਜੀ ਉਹ? ਉਰੇ ਕਾਹਤੋਂ ਰਹਿੰਦਾ ਜੀ?
ਬਸ ਪੈਸੇ ਖਾਣ ਨੂੰ ਲੈਂਟ ਕਰਾਈ ਆ ਪੰਜ ਛੇ ਲੱਖ ਦੀ ਲੈਂਟ ਕਰਾ ਕੇ ਖਾ ਗਏ ਕਢਾ ਕੇ ਪੈਸੇ। ਇੱਕ ਮਿੰਟ, ਪ੍ਰਾਹੁਣਾ ਮੁੰਡਾ ਇਹਨਾਂ ਦਾ ਘਰ ਵਾਲਾ ਮਰਿਆ ਹੋਇਆ, ਠੀਕ ਆ, ਇਹ ਕਰਾਉਂਦੇ ਵਿੱਚ ਮਸੀਜਾ ਉੱਥੇ ਹਸਪਤਾਲ 'ਚ।
ਅੰਦਰ ਜਿਹੜੀ ਲੇਡੀਜ਼ ਬੈਠੀ ਸੀ ਬਜ਼ੁਰਗ, ਉਹ ਕੌਣ ਸੀ?
ਉਹ ਇਹਨਾਂ ਦੀ ਨਾਨੀ ਆ, ਦਸ ਤੀਜੇ ਪਾਸੇ ਬਿਠਾਈ ਹੋਈ ਆ।
ਨਾਨੀ ਦਾ ਕੀ ਹੱਕ ਬਣਦਾ ਜੀ ਅੰਦਰ ਬਿਠਾਉਣ?
ਬਸ ਸਾਰਾ ਕੁਝ ਬਾਈ ਇਹਨਾਂ ਨੇ।
ਬਾਹਰੋਂ ਜਿੰਦੇ ਲਾ ਰੱਖੇ।
ਜਦੋਂ ਜਦੋਂ ਮੁੰਡਾ ਬੰਦਾ ਮਰਿਆ, ਉਹ ਜੱਜ ਵੀ ਇੰਨਾ ਬੇਵਕੂਫ ਨਹੀਂ ਹੈਗਾ ਵੀ ਜੱਜ ਉਹੀ ਜ਼ਮਾਨਤ ਦੇ ਦੂ। ਉਹਨੇ ਦੇਖਿਆ ਸਾਰਾ ਕੁਝ ਤਾਂ ਹੀ ਜ਼ਮਾਨਤ ਦਿੱਤੀ ਕੁੜੀ ਨੂੰ, ਨਹੀਂ ਕਤਲ ਦੇ ਕੇਸ 'ਚ ਕਿਹੜਾ ਕਹਿੰਦਾ ਜ਼ਮਾਨਤ ਹੋ ਜਾਂਦੀ ਆ? ਕੋਈ ਬੰਦਾ ਕਹਦੇ ਵੀ ਜ਼ਮਾਨਤ ਹੋ ਜੂਵੇ, ਜਿਹੜਾ ਉਹ ਕਹਿੰਦਾ ਉਹ ਕਰ ਦਾਂਗੇ। ਇਹ ਕੁੜੀ ਨਾਲ ਧੱਕਾ ਹੋ ਰਿਹਾ ਜੀ, ਇਹਨੂੰ ਇਨਸਾਫ ਚਾਹੀਦਾ। ਆਪਾਂ ਕਹਿੰਦੇ ਸਾਰਿਆਂ ਦਾ ਸੰਯੋਗ ਨਾਲ ਇਹਨੂੰ ਇਨਸਾਫ ਦਿੱਤਾ ਜਾਵੇ ਜੀ।
ਭੈਣੇ, ਕੀ ਹੋਇਆ ਇਹ ਜਿਹੜਾ ਅੱਜ?
ਘਰ ਵਾਲੇ ਤੰਗ ਕਰਦੇ ਸੀ ਜਿਉਂਦੇ ਜੀ ਇਹਨੇ ਮੁਕੱਦਮਾ ਸਾਡੇ ਲਈ ਕੇਸ ਦੇ ਵਾਰੰਟ ਨੇ, ਜਿਉਂਦੇ ਜੀ ਨੇ ਮੇਰੇ ਭਾਈ ਤੇ ਮੁਕੱਦਮਾ ਲਾਇਆ।
ਹੂੰ ਹੂੰ ਭਰਜਾਈ ਹੈ ਤੁਹਾਡੀ ਇਹ ਕੀ?
ਉਹ ਤੇ ਹਾਂ, ਉਹ ਤੇ ਗਈ ਹੈ ਥਾਣੇ ਦੇ ਵਿੱਚ।
ਹੂੰ
ਮੇਰੇ ਭਾਈ ਨੂੰ ਤਾਂ ਥਾਣੇ 'ਚ ਧਮਕਾਇਆ ਗਿਆ, ਉਹ ਨੇ ਧਮਕਾਇਆ। ਇਹਨੇ ਆਉਣ ਸਾਰ ਫੋਨ ਕੀਤਾ ਮੇਰੇ ਲਈ ਵੀਡੀਓ ਤੁਸੀਂ ਭਾਜੀ ਫੋਨ ਚ ਭਰਜਾਈ ਨੂੰ ਫੋਨ ਕਰ ਰਹੀ ਹੈ, ਕਹਿੰਦੀ ਮੈਂ ਸਰਪੇ ਪੀ ਕੇ ਮਰੂੰ।
ਹੂੰ ਹੂੰ ਭੈਣੇ, ਤੁਹਾਡੀ ਭਰਜਾਈ ਇਲਜ਼ਾਮ ਲਾ ਰਹੀ ਹੈ, ਕਹਿੰਦੀ ਵੀ ਮੈਨੂੰ ਘਰੋਂ ਕੱਢਤਾ, ਮੇਰੇ ਘਰ ਤੇ ਕਬਜ਼ਾ, ਜ਼ਮੀਨ ਤੇ ਕਬਜ਼ਾ ਕਰ।
ਨਹੀਂ ਕਰ ਇੱਕ ਮਿੰਟ ਵੀ ਸਾਡੇ ਸਾਡੇ ਵੀਡੀਓ ਕਲਿੱਪ ਆ, ਆਪ ਭੱਜੀ ਆ। ਮੇਰੇ ਭਾਈ ਨੂੰ ਜਦੋਂ ਰੋਕਾ ਆ ਗਿਆ ਨਾ ਥਾਣੇ 'ਚ, ਸਾਰਾ ਪਿੰਡ ਗਵਾਹ, ਥਾਣੇ ਵਿੱਚ ਰੋਕਾ ਗਿਆ, ਉਹਦੀ ਰੋਕ ਥਾਣੇ ਵਾਲੇ ਨੇ ਭਜਾਤੀ ਹੈ।
ਹੂੰ ਅੱਛਾ ਜੀ।
ਸਾਰਾ ਪਿੰਡ ਇੱਕ ਮਹੀਨਾ ਭੱਜੇ ਰਹੇ ਨੇ, ਅਸੀਂ ਧਰਨਾ ਲਾ ਕੇ ਚੁਕਵਾਈ ਸੀ।
ਹੂੰ ਨਾਮ ਹੈ ਕੀ?
ਮੈਂ ਸੁਖਵਿੰਦਰ ਹੈ ਜੀ।
ਇੱਥੇ ਦੇ ਰਹਿਣ ਵਾਲੇ ਹੋ?
ਮੈਂ ਧੰਦੀਵਾਲ ਤੋਂ ਜੀ।
ਇਹ ਜ- ਜਿਹੜਾ ਇਹ ਰੌਲਾ ਜੀ, ਅੱਜ ਨਿਹੰਗ ਸਿੰਘ ਜਥੇਬੰਦੀਆਂ ਆਈਆਂ ਨੇ, ਇਹ ਜਿਹੜੀ ਕੁੜੀ ਹੈਗੀ, ਇਹ ਕੁੜੀ ਕੀ ਲੱਗਦੀ ਹੈ ਤੁਹਾਡੀ?
ਹਾਂਜੀ, ਮੇਰੇ ਸਾਲੇ ਹਾਰ ਲੱਗਦੇ ਜੀ ਉਹ।
ਤੁਹਾਡੀ ਸਾਲੇ ਹਾਰ ਜੀ। ਇਹ ਕੀ ਰੌਲਾ ਕੀ ਅੱਜ ਘਰੇ ਬੈਠੀ ਇਹ ਨਿਹੰਗ ਸਿੰਘ ਜਥੇਬੰਦੀਆਂ ਕਹਿੰਦੇ ਨੇ ਕਿ ਇਹਨੂੰ ਘਰੇ ਬਿਠਾਉਣ ਆਇਆ ਸੀ?
ਹਾਂਜੀ ਸਰ, ਇਹਦਾ ਹੁਣ ਇਹਨਾਂ ਨੂੰ ਪਤਾ ਹੋਈ ਕਿਵੇਂ ਆ। ਨਾਨਾ ਨਾਨੀ ਨੇ ਮੁੰਡਾ ਪਾਲਿਆ ਜੀ, ਇੱਕ ਸਾਲ ਦਾ ਸੀਗਾ ਜੀ।
ਹਾਂ,
ਇੱਕ ਸਾਲ ਦਾ ਮੁੰਡੇ ਦੀ ਰੇਹੜੀ ਡੈਥ ਹੋ ਗਈ ਸੀ, ਇਹ ਨਾਨਾ ਨਾਨੀ ਨੇ ਪਾਲਿਆ, ਇਹਨੂੰ ਘਰੋਂ ਕੱਢ ਬਾਹਰੇ ਕੱਢੀ ਗਈ ਹੈ। ਹੁਣ ਆਹ ਦੇਖੋ, ਕੁੱਟ ਮਾਰ ਕੇ ਸਾਰਾ ਕੁਛ ਬਾਹਰੇ ਕੱਢਤਾ ਜੀ। ਇਹ ਇਹ ਅੰਦਰ ਬੈਠੀ ਸੀ, ਇਹਨਾਂ ਦੇ ਪਾਲਿਆ ਜੀ ਇਹਨਾਂ ਨੇ ਸੀ ਬੱਚਾ ਜੀ ਉਹ।
ਇਹ ਅੰਦਰ ਬਿਠਾ ਕੇ ਨਾਨੀ ਜੀ? ਅੱਛਾ ਜੀ, ਅੱਛਾ ਜੀ।
ਇਹ ਇੱਕ ਸਾਲ ਦਾ ਬੱਚਾ ਪਾਲਿਆ ਸੀ ਇਹਨਾਂ ਨੇ। ਹੁਣ ਆਹ ਦੇਖੋ ਜੀ, ਪਹਿਲਾਂ ਕੁੱਟ-ਕੁੱਟ ਕੇ ਪਹਿਲਾਂ ਘਰੋਂ ਕੱਢਤੇ, ਹੁਣ ਫੇਰ ਘਰੋਂ ਕੱਢ
ਬਾਈ ਇਹ ਜਿੰਦੇ ਫਿਰ ਕਾਹਤੋਂ ਲਾ ਰੱਖੇ ਸੀ ਬਾਹਰੇ? ਦੋਨੇ ਗੇਟਾਂ ਦੇ ਜਿੰਦੇ ਲੱਗੇ ਹੋਏ ਸੀ ਬਾਹਰੋਂ,
ਜਿੰਦੇ ਫਿਰ ਇਹ ਰਹਿੰਦੇ ਨੇ। ਹੁਣ ਇਹ ਆ ਕੇ ਕਬਜ਼ਾ ਕਰਦੇ ਜੀ ਧੱਕੇ ਨਾਲ ਜੀ ਇਹ।
ਤਾਂ ਜਿੰਦੇ ਲਾ ਰੱਖੇ ਸੀ।
ਹਾਂਜੀ
ਤੇ ਹੁਣ ਉਹ ਜਿਹੜੀ ਲੜਕੀ ਹੈ ਤੁਹਾਡੀ ਸਾਲੇ ਹਾਰ, ਉਹ ਕਹਿੰਦੀ ਵੀ ਮੇਰਾ ਹੱਕ ਦੱਬ ਰੱਖਿਆ ਇਹਨਾਂ ਨੇ, ਵੀ ਮੈਂ ਤਾਂ ਕਰਕੇ।
ਸਰ, ਹੱਕ ਉਹਦਾ ਹੱਕ ਹੀ ਨਹੀਂ ਹੈਗਾ ਜੀ। ਉਹ ਕੁੜੀ ਕੁੜੀ ਦਾ ਨਾਂ ਆਈ ਜਿਹੜਾ ਹੈਗਾ ਉਹਨੂੰ ਦੇਵਾਂਗੇ ਅਸੀਂ ਕੁੜੀ ਨਾਲ।
ਹੂੰ ਹੂੰ ਜਿਹੜੀ ਕੋਈ ਜਥੇਬੰਦੀਆਂ ਆਈਆਂ ਨੇ, ਤੁਸੀਂ ਇਹਨਾਂ ਨਾਲ ਗੱਲ ਕੀਤੀ ਹੈ ਕੋਈ?
ਨਹੀਂ, ਸਾਡੇ ਨਾਲ ਕੋਈ ਗੱਲ ਸਾਨੂੰ ਦੱਸੀ ਨਹੀਂ, ਉਸ ਗੱਲ ਹੀ ਨਹੀਂ ਸਾਡੇ ਨਾਲ ਹੋਈ।
ਹਾਂ,
ਜੇ ਸਾਡੇ ਨਾਲ ਗੱਲ ਬੈਠ ਕੇ ਕਰਨ ਫੇਰ ਹੀ ਹੋਊਗੀ, ਸਾਨੂੰ ਤਾਂ ਪਤਾ ਵੀ ਨਹੀਂ ਲੱਗਿਆ ਇਸ ਚੀਜ਼ ਦਾ ਜੀ।
ਕੋਈ ਆਪਸੀ ਤੁਹਾਡਾ ਨਿਬੜ ਸਕਦਾ ਕੋਈ ਸਮਝੌਤਾ ਕੋਈ ਕਿਸੇ ਤਰ੍ਹਾਂ?
ਨਹੀਂ, ਕੋਈ ਗੱਲ ਨਹੀਂ ਹੋਈ ਹੈ ਜੀ।
ਹੋਈ ਨਹੀਂ ਗੱਲ ਕੋਈ?
ਨਾ ਜੀ।
ਹੁਣ ਕਿਵੇਂ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੋ ਤੁਹਾਡੇ ਇਹ, ਤੁਸੀਂ ਉਰੀ ਰਹਿਣੇ ਹੋ ਜਾਂ ਤੁਸੀਂ ਆਪਦੇ ਪਿੰਡ ਰਹਿਣੇ ਹੋ?
ਨਹੀਂ, ਮੈਂ ਤਾਂ ਪਿੰਡ ਰਹਿੰਦਾ ਜੀ, ਇਹ ਨਾਨਾ ਨਾਨੀ ਦੇ ਉਹਦੀ ਭੈਣ ਉਰੇ ਰਹਿੰਦੇ ਨੇ ਜੀ।
ਤੁਹਾਡੀ ਮਿਸਿਜ ਵੀ ਉਰੀ, ਮੰਨ ਲਓ ਉਰੀ ਸੀਗੇ ਜੀ, ਉਹ ਵੀ ਉਰੀ ਰਹਿ ਰਹੇ ਨੇ ਜੀ, ਦੇਖ ਰੇਖ ਕਰਦੇ ਨੇ।
ਹਾਂ ਹਾਂਜੀ ਹਾਂਜੀ, ਉਹ ਨਾਨਾ ਨਾਨੀ ਇਹਨੇ ਨਾਨੀ ਦੇਖ, ਹਾਂਜੀ, ਉਹ ਦੇਖ ਰੇਖ ਕਰਦੇ ਨੇ ਨਾਨੀ ਦੀ। ਹਾਂਜੀ,
ਹੁਣ ਕਿਵੇਂ ਬਾਈ ਮਸਲਾ ਕੀ ਲੱਗਦਾ ਤੁਹਾਨੂੰ, ਨਿਬੜ ਸਕਦਾ ਕੋਈ ਮਸਲਾ ਹੈ ਕਿਸੇ ਹਿਸਾਬ ਨਾਲ?
ਇਹ ਤਾਂ ਹੁਣ ਬੈਠ ਕੇ ਪਤਾ ਲੱਗੂ, ਐਂ ਤਾਂ ਕੁਛ ਨਹੀਂ ਪਤਾ ਲੱਗਦਾ ਜੀ।
ਕੋਈ ਪ੍ਰਸ਼ਾਸਨ ਨਾਲ ਗੱਲਬਾਤ ਤੁਸੀਂ ਕਿਸੇ ਤਰ੍ਹਾਂ ਦੀ ਕਰੀ ਹੈ?
ਪ੍ਰਸ਼ਾਸਨ ਨਾਲ ਸਹੀ ਕੀਤੇ, ਕੋਈ ਪ੍ਰਸ਼ਾਸਨ ਸਾਥ ਨਹੀਂ ਦੇ ਰਿਹਾ ਜੀ, ਪ੍ਰਸ਼ਾਸਨ ਦੇ ਨਾਲ ਹੀ ਸਾਥ ਦੇ ਰਿਹਾ ਜੀ ਸਾਰੇ। ਹਾਂਜੀ,
ਤਲਖੀ ਵੀ ਹੋਈ ਹੈ, ਤੁਹਾਡੇ ਤੇ ਇਲਜ਼ਾਮ ਵੀ ਲਾ ਰਹੇ ਨੇ, ਕਹਿੰਦੇ ਸਾਡੇ ਨਾਲ ਸਾਡੇ ਉੱਤੇ ਹੱਥ ਚੱਕਣ ਦੀ ਕੋਸ਼ਿਸ਼ ਕੀਤੀ ਤੁਸੀਂ।
ਕਦੋਂ ਜੀ?
ਆ ਹੁਣ ਕਹਿੰਦੇ ਨਿਹੰਗ ਸਿੰਘ ਕਹਿੰਦੇ ਸਾਡੇ ਉੱਪਰ ਕਹਿੰਦੇ ਹੱਥ ਚੱਕਣ ਦੀ।
ਨਹੀਂ ਨਹੀਂ ਸਰ, ਕੋਈ ਹੱਥ ਨਹੀਂ ਚੱਕਿਆ ਜੀ।
ਹਾਂ
ਇਹ ਸਭ ਫਾਲਤੂ ਦੇ ਇਲਜ਼ਾਮ ਲਾ ਰਹੇ ਨੇ ਝੂਠੇ। ਇਹ ਕੰਧਾਂ ਟੱਪ ਕੇ ਗਏ ਹੋਏ ਨੇ, ਕੈਮਰੇ ਦੇਖ ਸਕਦੇ ਨੇ ਘਰੇ ਵਿੱਚ।
ਹਾਂਜੀ, ਮੇਰਾ ਨਾਮ ਸੁਖਰਾਮ ਸਿੰਘ ਸੋਨੀ, ਮੈਂਬਰ ਪੰਡੋਲੀ ਖੁਰਦ।
ਸਾਹਿਬ, ਕੀ ਨਾਮ ਹੈ ਤੁਹਾਡਾ? ਕਿਹੜੇ ਪਿੰਡ ਦੇ ਰਹਿਣ ਵਾਲੇ ਹੋ ਤੁਸੀਂ? ਮੈਂਬਰ ਹੋ ਮੌਜੂਦਾ?
ਹਾਂਜੀ ਹਾਂਜੀ ਹਾਂ, ਮੌਜੂਦਾ।
ਮੈਂਬਰ ਸਾਹਿਬ, ਇਹ ਤੁਹਾਡੇ ਪਿੰਡ ਦੇ ਵਿੱਚ ਅੱਜ ਕੁਝ ਜਥੇਬੰਦੀਆਂ ਆਈਆਂ ਨੇ ਲੜਕੀ ਨੂੰ ਇਨਸਾਫ ਦਿਵਾਉਣ, ਕੀ ਮੈਟ- ਮਸਲਾ ਕੀ ਹੋਇਆ?
ਇਹ ਮਸਲਾ ਮਹਾਰਾਜ ਇਹ ਜੀ, ਇਹ ਇਹ ਇਨਸਾਫ ਮਿਲਣਾ ਚਾਹੀਦਾ ਹੈ। ਉਹ ਪਾਰਟੀ ਇਹ ਗਲਤ ਫਹਿਮੀ ਦੇ ਵਿੱਚ ਆ, ਇਹ ਵਸੀਅਤ ਕਰਾਈ ਗਈ ਹੈ। ਮੁੰਡਾ ਡੀਐਮਸੀ ਲੁਧਿਆਣੇ 'ਚ ਦਾਖਲ ਪਿਆ ਸੀ। ਜਦੋਂ ਕੁੜੀ ਦੀ ਉੱਥੇ ਗਈ ਆ, ਉਹਨੂੰ ਮਿਲ ਨਹੀਂ ਦਿੱਤਾ ਉਹਦੀ ਬੇਟੀ ਨੂੰ ਨਾ ਉਹਨੂੰ। ਇਹ ਇਨਸਾਫ ਮਿਲਣਾ ਚਾਹੀਦਾ ਪਾਰਟੀ ਨੂੰ, ਇਹ ਜਾਣ ਕੇ ਮਰਵਾਇਆ।
ਹੂੰ ਇਹ ਕੁੜੀ ਨੂੰ ਇਨਸਾਫ ਮਿਲਣਾ ਚਾਹੀਦਾ। ਇਹ ਜਿਹੜੀ ਕੁੜੀ ਅੱਜ ਆਪਦੇ ਘਰੇ ਆ ਕੇ ਬੈਠੀ ਹੈ, ਤੁਹਾਨੂੰ ਲੱਗਦਾ ਵੀ ਜੈਨੂਨ?
ਹਾਂਜੀ ਹਾਂ, ਉਹਨੂੰ ਜੈਨੂ ਹੈ ਜੀ, ਹਾਂ, ਮਾਲਕ ਨਹੀਂ ਹੈ। ਕੁੜੀ ਨਿੱਕੀ ਬੱਚੀ, ਚਾਰ ਸਾਲ ਦੀ ਬੱਚੀ ਆ, ਉਹ ਰੁਲਦੀ ਫਿਰਦੀ ਹੈ ਜੀ।
ਕੌਣ ਧੱਕਾ ਕਰ ਰਿਹਾ ਇਹਦੇ ਨਾਲ?
ਹਾਂ ਧੱਕਾ, ਹਾਂਜੀ ਹਾਂ, ਇਹ ਸੁਖਵਿੰਦਰ ਸਿੰਘ ਜੀ ਪ੍ਰਾਹੁਣਾ ਇਹਨਾਂ ਦਾ, ਮੇਰੇ ਗੁਰਪ੍ਰੀਤ ਕੁੜੀ ਇਹਨਾਂ ਦੀ, ਠੀਕ ਆ ਇੱਕ।
ਕੌਣ ਕਰ ਰਿਹਾ ਧੱਕਾ? ਅੱਛਾ ਜੀ, ਉਹ ਪ੍ਰਾਹੁਣਾ ਜੀ ਉਹ।
ਹਾਂਜੀ ਹਾਂ, ਉਹ ਘਰ ਵਾਲੀ ਇਹਨਾਂ ਦੀ।
ਅੱਛਾ ਜੀ, ਠੀਕ ਹੈ ਜੀ।
ਹਾਂਜੀ ਹਾਂ,
ਕੀ ਲੱਗਦਾ ਜੋ ਕੁੜੀ ਅੱਜ ਬੈਠੀ ਹੈ ਉਹ ਸਹੀ ਬੈਠੀ ਹੈ?
ਹਾਂਜੀ, ਆਹ ਜਿਹੜੀ ਚਾਰ ਸਾਲ ਦੀ ਬੱਚੀ ਹੈ ਜੀ, ਉਹ ਉਹਨਾਂ ਸਭ ਉਹ
ਉਹ ਹੈਗਾ ਤੁਹਾਡੇ ਪਿੰਡ ਦੀ ਆ ਭਾਈ, ਪਿੰਡ ਦੀ ਆ, ਹੁਣ ਸਾਡੇ ਨਾਲ ਥੋੜੀ ਖੜ ਜਾਣਗੇ।
ਹਾਂ, ਹੱਕਦਾਰ ਨੇ ਜੀ।
ਆਪਦੀ ਉਹ ਚਾਹੀਦੀ ਜੀ। ਹਾਂ ਕਿ ਹਾਂਜੀ ਹਾਂ,
ਇੰਨਾ ਨਹੀਂ ਕਰਨਾ ਚਾਹੀਦਾ ਆਖ ਨੂੰ।
ਉਹ ਨ- ਨਣਦ ਤੇ ਨਣਦੋਈਆ ਵੀ ਉਹਨੇ ਮੌਜੂਦ ਆਏ ਨੇ, ਉਹ ਕਹਿੰਦੇ ਵੀ ਸਾਡਾ ਹੱਕ ਬਣਦਾ, ਇਹਨਾਂ ਨੇ ਪਾਲਿਆ
ਤੁਸੀਂ ਵੀ ਔਰਤ ਹੋ, ਇੰਨਾ ਨਹੀਂ ਕਰਨਾ ਚਾਹੀਦਾ। ਗਾਹਾਂ ਜਾ ਕੇ ਰੱਬ ਨੂੰ ਵੀ ਜਵਾਬ ਦੇਵੋਗੇ?
ਹਾਂਜੀ
ਉੱਪਰ ਜਾ ਕੇ,
ਪਲੋਸਿਆ ਤੇ ਮੁੰਡਾ ਕਹਿੰਦੇ।
ਹਾਂਜੀ
ਉੱਪਰ ਜਾ ਕੇ ਰੱਬ ਨੂੰ ਜਵਾਬ ਦੇਵੋਗੇ ਵੀ ਅਸੀਂ ਐ ਗੱਲ
ਉਹ ਕਹਿੰਦੇ ਵੀ ਮੁੰਡਾ ਪਾਲਿਆ ਪਲੋਸਿਆ ਦੀ ਕਹਿੰਦੇ।
ਨਹੀਂ ਜੀ ਨਹੀਂ, ਇਹ ਤਾਂ ਹੁਣ ਬੈਮੀ ਕਹਿੰਦੇ ਨੇ ਜੀ ਦਾ, ਠੀਕ ਹੈ ਜੀ, ਉਹ ਕਹਿ ਰਹੇ ਨੇ ਜੀ, ਉਹ ਸਹੀ ਨਹੀਂ।
ਨਹੀਂ? ਉੱਤੇ ਜਾ ਕੇ ਰੱਬ ਨੂੰ ਇਹੋ ਜਿਹਾ ਜਵਾਬ ਦਿਓ ਵੀ ਅਸੀਂ ਇਹੋ ਜਿਹਾ ਕੁਝ ਕਰ।
ਹਾਂਜੀ ਹਾਂ।